ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਚਮਿੰਡੇ ਆਏ ਆ ਵੱਢਣ ਝੋਨਾ, ਤੇ ਇੱਥੇ ਆਪਣੇ ਪੰਦਰਾਂ ਕਿੱਲੇ ਆ ਝੋਨਾ ਵੱਢਣ ਵਾਲੇ, ਸਾਰੇ ਹੀ ਵੱਢ ਦੇਣਾ, ਗਿੱਲਾ ਸੁੱਕਾ ਸਾਰਾ ਰਗੜ ਦੇਣਾ ਅੱਜ। ਤੇ ਝੋਨਾ ਬਹੁਤ ਸੋਹਣਾ ਖੜਾ, ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ, ਐਨ ਪਲੱਤਾਂ ਦੇ ਵਿੱਚ ਖੜਾ ਪੀਲਾ ਪੀਲਾ। ਪਰ ਤੁਸੀਂ ਦੇਖੋ, ਆਉਣ ਸਾਰ ਦੋਨੇ ਮਸ਼ੀਨਾਂ ਦੇ ਐਸ ਐਮ ਐਸ ਵਾਲੇ ਐਡਲ ਟੁੱਟ ਗਏ ਦੋਨਾਂ ਦੇ, ਜਿਹੜੇ ਬੈਲਟਾਂ ਨੂੰ ਲੱਗਦੇ ਆ। ਇਹਦਾ ਵੀ ਐਡਲ ਟੁੱਟ ਗਿਆ, ਉਹਦਾ ਵੀ ਐਡਲ ਟੁੱਟ ਗਿਆ। ਹੁਣ ਹੀ ਵੈਲਡਿੰਗ ਕਰਵਾ ਕੇ ਲੈ ਕੇ ਆਇਆ, ਉਹ ਜਿਹੜੀਆਂ ਪੱਤੀਆਂ ਦੀਆਂ ਸਪੋਰਟਾਂ ਟੁੱਟ ਗਈਆਂ, ਹੁਣੀ ਵੈਲਡਿੰਗ ਕਰਵਾ ਕੇ ਲਿਆਇਆ, ਦੋਨੇ ਹੀ ਖੜ ਗਈਆਂ ਸੇਮ ਤੇ। ਆ ਦੇਖੋ, ਇੱਕੋ ਹੀ ਗੇੜਾ ਇਧਰੋਂ ਲੈ ਕੇ ਆਈਆਂ ਦੋਨੇ, ਤੇ ਬਸ ਇੱਕ ਤਾਂ ਇੱਥੇ ਹੀ ਖੜ ਗਈ ਮੁੜਨ ਅਨੁਸਾਰ, ਦੂਜੀ ਵੀ ਖੜ ਗਈ। ਹੁਣੀ ਹਜੇ ਲਿਆ ਕੇ ਕੰਮ ਚਲਾ ਚਲਾ ਜਾਣੀ ਕਿ ਪਾਏ, ਹੁਣੀ ਲਿਆ ਕੇ ਦਿੱਤੇ ਆ ਹੁਣ ਵੈਲਡਿੰਗ ਕਰਵਾ ਕਰਵਾ ਕੇ। ਤੇ ਇਦਾਂ ਵੀ ਹੋ ਜਾਂਦਾ। ਅਸੀਂ ਤੇ ਘਰੋਂ ਤਾਂ ਆਏ ਸੀ ਵੀ ਹਿੰਮਤ ਨਾਲ ਕੰਮ ਵੱਢ ਦੇਣਾ ਅੱਜ, ਕਿਉਂਕਿ ਸਾਰਾ ਸਾਰੀ ਫੌਜ ਖੜੀ ਆ ਮਗਰ ਟਰੈਕਟਰਾਂ ਵਾਲੀ, ਦੂਜੀ ਫੌਜ ਆ ਜਿਹੜੀ ਸਾਰੀ ਦੀ ਸਾਰੀ ਖੜੀ ਆ। ਜੰਬੀ ਬਾਈ ਆਇਆ ਬੈਠਾ ਇੱਥੇ ਮਲਚਰ ਫੇਰਨ ਨੂੰ, ਤੇ ਸਾਰੀ ਦੀ ਸਾਰੀ ਫੌਜ ਖੜੀ ਆ। ਤੇ ਤਾਂ ਕਰਕੇ ਹੈਗਾ ਕਿ ਸਾਨੂੰ ਤਾਂ ਐਂ ਸੀ ਵੀ ਚੱਲ ਵਾਢੀ ਕਰਕੇ ਛੇਤੀ ਸ਼ੁਰੂ ਕਰਦੇ ਆ, ਪਰ ਸਾਰਾ ਕੰਮ ਖੜ ਗਿਆ, ਸਾਰਾ ਕੁਝ। ਬਸ ਜਦੋਂ ਚੱਲ ਪੈਣ ਫੇਰ ਤਾਂ ਖਾ ਜਾਂਦੀਆਂ ਖੱਤਿਆਂ ਨੂੰ। ਖਾ ਗਈ, ਦੇਖ ਲਓ, ਛੇ ਕਿੱਲੇ ਸੀਗੇ, ਮਿੰਟ ਲੱਗਦਾ ਖਾਣ ਨੂੰ। ਲੈ ਚੈੱਕ ਬੁੱਕ ਤਾਂ ਲੱਭ ਗਈ। ਹੁਣ ਜੇ ਇਹਦੇ ਵਿੱਚ ਕਿਸੇ ਪਾਸਿਓਂ ਪੈਸੇ ਆ ਜਾਣ ਨਾ, ਤਾਂ ਇਕੱਠੇ ਹੀ ਚੈੱਕ ਕੱਟ ਕੇ ਜੀ ਵੈਗਨ ਵਾਲਿਆਂ ਨੂੰ ਦੇ ਆਈਏ ਵੀ ਕੱਲ ਹੀ ਸਾਨੂੰ ਜੀ ਵੈਗਨ ਕਢਾ ਕੇ ਦੇ ਦਿਓ। ਲੈ ਇਹਦੀ ਕਮੀ ਸੀ, ਚੈੱਕ ਬੁੱਕ ਲੱਭ ਗਈ, ਪਰ ਖਾਤੇ 'ਚ ਪੈਸੇ ਹੈ ਨਹੀਂ। ਜੇ ਕਿਸੇ ਪਾਸਿਓਂ ਇਹ 'ਚ ਪੈਸੇ ਆ ਜਾਣ ਤਾਂ ਜੀ ਵੈਗਨ ਵਾਲਿਆਂ ਨੂੰ ਕੱਟ ਕੇ ਦੇ ਆਈਏ ਚੈੱਕ ਬੁੱਕ, ਜਦੀ ਚੈੱਕਅਪ।
ਲਓ ਜੀ, ਜੰਬੀ ਬਾਈ ਸੈਨਾ ਆਪਦੀ ਤਿਆਰ ਰੱਖੀ ਬੈਠਾ ਸੀਗਾ ਮਲਚਰ ਵਾਲੀ, ਤੇ ਚੱਲੀ ਜਾਂਦਾ ਕੰਮ। ਸ਼ੁਰੂ ਕਰ ਲਿਆ ਜੰਬੀ ਬਾਈ ਨੇ। ਤੇ ਇਹ ਤਾਂ ਟਰੈਕਟਰ ਜਾਨ ਆ ਮੇਰੀ, ਬਹੁਤ ਚਲਾਇਆ ਇਹ ਵੀ, ਬਹੁਤ ਸਾਂਭ ਸਾਂਭ ਕੇ ਰੱਖਿਆ। ਜਦੋਂ ਇਹ ਲਿਆ ਇਹਦੇ ਨਾਲ ਛਤਰੀ ਨਹੀਂ ਸੀ ਆਈ ਆ ਮੈਨੂੰ ਅੱਜ ਵੀ, ਜਾਣੀ ਕਿ ਇਹ ਲੁਧਿਆਣੇ ਨਾ, ਲੁਧਿਆਣੇ ਤੋਂ ਲਵਾ ਕੇ ਲਿਆਇਆ ਸੀ ਉਦੋਂ। ਇਹਦੀ ਲੁਧਿਆਣੇ ਹੁੰਦੀ ਸੀ ਏਜੰਸੀ ਛਤਰੀ ਦੀ, ਵੀ ਛਤਰੀ ਦੀ ਕਹਿਤੀ ਜੌਂਡੀਅਰ ਦੀ, ਦਾਣਾ ਮੰਡੀ ਉਹ ਜਿੱਥੇ ਆਲੂ ਵੇਚਦੇ ਆ ਨਾ ਉੱਥੇ। ਜਦੋਂ ਪਹਿਲਾਂ ਆਲੂ ਵੇਚਣ ਜਾਂਦਾ ਹੁੰਦਾ ਸੀ ਉਦੋਂ ਖੜਾ ਦੇਖਦਾ ਹੁੰਦਾ ਸੀ ਜੌਂਡੀਅਰ, ਸੋਹਣਾ ਲੱਗਦਾ ਹੁੰਦਾ ਸੀ ਹਰੇ ਰੰਗ ਵਾਲਾ ਪਹਿਲਾਂ ਪਹਿਲਾਂ ਬਹੁਤ ਸੋਹਣਾ ਲੱਗਦਾ ਸੀ। ਖੜੇ ਨੇ ਦੇਖਣਾ ਉੱਥੇ ਨੇ ਵੀ ਹਾਂ ਭਾਈ ਜੌਂਡੀਅਰ ਖੜਾ। ਤੇ ਆਪਾਂ ਤਾਂ ਇਹ ਤਾਂ ਆਪਾਂ ਪੁਰਾਣਾ ਹੀ ਲਿਆ ਸੀ, ਥੋੜਾ ਜਿਹਾ ਚੱਲਿਆ ਹੋਇਆ ਸੀ। ਇਹ ਦੋ ਹਜ਼ਾਰ ਸੱਤ ਮਾਡਲ ਆ, ਆਪਾਂ ਇਹ ਅੱਠ 'ਚ ਲੈ ਲਿਆ ਸੀਗਾ। ਤੇ ਜਦੋਂ ਅਸੀਂ ਇਹ ਲਿਆ ਸੀਗਾ ਉਦੋਂ ਮਸਾਂ ਇਹ ਦੋ ਤੋਂ ਢਾਈ ਸੌ ਘੰਟਾ ਚੱਲਿਆ ਸੀ। ਪਤਾ ਨਹੀਂ ਕਿਸੇ ਨੂੰ ਇਹਦੇ ਵਿੱਚ ਪ੍ਰੋਬਲਮ ਕੀ ਸੀ, ਇਹਦੇ ਨਾ ਉੱਥੇ ਸੀਟ ਦੇ ਮਗਰ ਪਿੰਨ ਡਿੱਗ ਪਈ ਸੀ ਤੇ ਪਿੰਨ ਡਿੱਗਣ ਦੇ ਨਾਲ ਇਹ ਲੈਫਟ ਨਹੀਂ ਸੀ ਕੰਟਰੋਲ ਕਰਦਾ। ਇਹ ਵੀ ਨਹੀਂ ਪਤਾ ਵੀ ਜਿਨ੍ਹਾਂ ਨੇ ਵੇਚਿਆ ਸੀਗਾ ਵੀ ਇਸੇ ਡਰ ਤੋਂ ਹੀ ਵੇਚਤਾ ਸੀ ਵੀ ਲੈਫਟ ਕੰਟਰੋਲ ਕਰਨ ਨੂੰ ਹਟ ਗਿਆ ਸੀ। ਉਹ ਗਲੀ ਜਿਹੀ 'ਚ ਨਾ ਜਿਹੜੀ ਆਪਾਂ ਲਿੰਕ ਪਿੰਨਾਂ ਪਾਉਂਦੇ ਨੇ ਉਹ ਡਿੱਗ ਪਈ, ਉਹਦੇ ਨਾਲ ਲੈਫਟ ਨਹੀਂ ਸੀ ਕੰਟਰੋਲ ਕਰਦਾ। ਜਦੋਂ ਆਪਾਂ ਲੈ ਕੇ ਆਂਦਾ ਤੇ ਉਹ ਸਾਡੇ ਕੋਲੋਂ ਨਾ ਕਰੇ, ਡੈਡੀ ਮੈਨੂੰ ਗਾਲਾਂ ਕੱਢਿਆ ਕਰੇ, ਪੰਗਾ ਦਵਾਤਾ, ਫਲਾਨਾ ਕਰਤਾ। ਫੇਰ ਜਦੋਂ ਇੱਕ ਆਪਣੇ ਅਵਤਾਰ ਫੋਰਮੈਨ ਆ, ਉਹਨੇ ਆ ਕੇ ਉਹ ਪਿੰਨ ਕੱਢੀ ਤੇ ਮੁੜ ਕੇ ਪੂਰਾ ਵਧੀਆ, ਕਦੇ ਲੈਫਟ ਨੂੰ ਕਦੇ ਹੱਥ ਹੱਥ ਵੀ ਨਹੀਂ ਲਾਇਆ ਉਦੋਂ ਬਾਅਦ ਤਾਂ ਕਦੇ ਜ਼ਿੰਦਗੀ 'ਚ ਇਹਨੂੰ, ਜਿੰਨੇ ਸਾਲ ਹੋ ਗਏ ਇਹਨੂੰ ਚੱਲਦੇ ਨੂੰ, ਟਟੇ ਨੂੰ ਆਪਣੇ ਨੂੰ। ਕਈ ਵਾਰ ਕੋਈ ਕੋਈ ਦਿਨ ਇਹੋ ਜਿਹਾ ਆ ਜਾਂਦਾ ਤੇ ਬਈ ਮਸ਼ੀਨਰੀ ਖਰਾਬ ਤੇ ਖਰਾਬ, ਖਰਾਬ ਤੇ ਖਰਾਬ ਹੋ ਜਾਂਦੀ ਆ। ਅੱਜ ਕੱਲ੍ਹ ਪਹਿਲਾਂ ਯਾਨੀ ਕਿ ਜਿਵੇਂ ਸਵੇਰੇ ਚਲਾਉਣ ਸਾਰ ਪਹਿਲਾਂ ਦੋ ਮਸ਼ੀਨਾਂ ਦੇ ਐਡਲ ਟੁੱਟੇ ਐਸ ਐਮ ਐਸ, ਫੇਰ ਕੀ ਹੋਇਆ ਇੱਕ ਮਸ਼ੀਨ ਦਾ ਹੋ ਗਿਆ ਆਪਣਾ, ਇੱਕ ਮਸ਼ੀਨ ਦਾ ਕਲੱਚ ਖਰਾਬ ਹੋ ਗਿਆ, ਇੱਕ ਦੀ ਆਹ ਪੁਲੀ ਟੁੱਟ ਗਈ। ਮੈਂ ਬੰਦਿਆਂ ਨੂੰ ਪਹਿਲਾਂ ਹੀ ਇਹ ਗੱਲ ਕਹੀ ਸੀ ਵੀ ਇਹਦੀ ਬੈਲਟ ਟੁੱਟੀ, ਆਹੀ ਖਰਾਬ ਆ ਨਾ।
ਹਾਂਜੀ।
ਇਹਦਾ ਕੰਨ ਜਿਹਾ ਕਿੱਥੇ ਆ ਜਿਹੜਾ?
ਅੱਛਾ।
ਬੈਕ ਸਾਈਡ ਤੇ ਆ।
ਹਾਂਜੀ।
ਹੂੰ ਇਹ ਤੁਹਾਡਾ ਬੈਰਿੰਗ ਟੁੱਟਿਆ ਨਾ ਹੁੰਦਾ ਤਾਂ ਫਿਰ ਇਹ ਨਹੀਂ ਸੀ ਹੋਣੀ।
ਬੈਰਿੰਗ ਟੁੱਟਣ ਕਾਰਨ ਹੀ ਇਹਨੂੰ ਪੈ ਗਿਆ ਨਾ ਬਬਲਿੰਗ ਕਰ ਗਿਆ ਇਹ।
ਹਾਂ, ਜਦੋਂ ਉਦਣ ਜਿੱਦਣ ਬੈਲਟ ਟੁੱਟੀ ਸੀ, ਇਹਨੂੰ ਮਗਰੋਂ ਖੋਲ ਕੇ ਦੇਖ ਲੈਂਦਾ ਨਾ, ਤੇ ਇਹ ਕੰਮ ਨਹੀਂ ਸੀ ਹੋਣਾ। ਉਦਣ ਪਤਾ, ਉਦਣ ਬੈਰਿੰਗ ਹੀ ਟੁੱਟਿਆ ਹੋਇਆ ਸੀ ਇਕੱਲਾ। ਹੁਣ ਆਪਾਂ ਇਹ ਆਪਾਂ ਕਦੇ ਇਹ ਖੋਲੀਆਂ ਹੀ ਨਹੀਂ। ਦੋ ਹਜ਼ਾਰ ਬਾਈ ਮਾਡਲ ਆਪਣੀ ਇਹ, ਦੋ ਹਜ਼ਾਰ ਬਾਈ ਤੋਂ ਕਦੇ ਨਾ ਇਹਨੂੰ
ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਸੀ, ਵਧੀਆ ਤਾਂ ਜੰਮ ਕੇ ਪੁਲੀਆਂ ਚੱਲਦੀਆਂ
ਪ੍ਰੋਬਲਮ ਤਾਂ ਹੈ ਨਹੀਂ ਸੀ, ਪਰ ਹੁਣ ਇੰਨੇ ਸਾਲ ਬਾਅਦ ਮਾੜੀ ਮੋਟੀ ਤਾਂ ਖੋਲ ਕੇ ਦੇਖਣੀ ਬਣਦੀ ਆ। ਜਦੋਂ ਤੁਸੀਂ ਸੀਜ਼ਨ ਦੇ ਵਿੱਚ ਇਹਨੂੰ ਖੋਲਿਆ ਨਹੀਂ ਤੁਸੀਂ, ਜਾਂ ਮਗਰ ਢਿੱਲ ਢੁੱਲ ਚੈੱਕ ਕਰ ਲੈਂਦੇ, ਸ਼ਾਇਦ ਇਹ ਹੋ ਜਾਂਦਾ।
ਸਾਰੀ ਤਸੱਲੀ ਨਾਲ ਦੇਖ ਲਓ ਮਾਰ ਕੇ ਦੇਖਣ ਨਾਲ
ਇਦਾਂ ਹੋ ਜਾਂਦਾ ਵਿੱਚ ਵਿੱਚ ਕਦੇ ਨਾ ਕਦੇ, ਹਨਾ, ਕੋਈ ਕੋਈ ਦਿਨ ਇਹੋ ਜਿਹਾ ਹੋ ਜਾਂਦਾ। ਤੇ ਹੁਣ ਚੱਲੂਗੀ। ਆਹ ਬੈਲਟ ਸੀਗੀ ਇਹਦੀ ਥ੍ਰੈਸ਼ਰ ਵਾਲੀ, ਇਹਨੇ ਪਰਸੋਂ ਪਰਸੋਂ ਜੋ ਉੱਥੇ ਬੈਲਟ ਟੁੱਟ ਗਈ। ਮੈਂ ਬੰਦਿਆਂ ਨੂੰ ਉਦਣ ਕਿਹਾ, ਮੈਂ ਕਿਹਾ ਵੀ ਇਹ ਨਾ ਬੈਲਟ ਤੁਹਾਡੀ ਕੋਈ ਖਰਾਬੀ ਆ ਪੁਲੀ 'ਚ, ਆਹ ਨਾਲ ਦੀ ਬੈਲਟ ਹੀ ਚੱਲਦੀ ਸੀ ਇਹਦੇ, ਠੀਕ ਹੈ ਨਾ। ਮੈਂ ਕਿਹਾ ਯਾਰ ਤੁਹਾਡੇ ਨਾ ਕੋਈ ਖਰਾਬੀ ਪਈ ਆ, ਵੀ ਜਾਂ ਤਾਂ ਪੁਲੀ ਦੇ ਵਿੱਚ ਕੋਈ ਖਰਾਬੀ ਆ ਵੀ ਢਿੱਲ ਪੈ ਗਈ, ਜਾਂ ਕੋਈ ਪ੍ਰੋਬਲਮ ਹੋਈ ਆ, ਵੀ ਤੁਹਾਡੀ ਨਹੀਂ ਟੁੱਟਣੀ ਨਹੀਂ ਚਾਹੀਦੀ ਸੀ ਕਦੇ ਵੀ ਬੈਲਟ, ਬੈਲਟ ਟੁੱਟਦੀ ਨਹੀਂ ਤੇ ਜਿਹੜੇ ਹਿਸਾਬ ਨਾਲ ਹੋਈ ਸੀ। ਤੇ ਬੰਦੇ ਕਹਿੰਦੇ ਨਹੀਂ ਜੀ, ਬੈਲਟ ਹੀ ਪੁਰਾਣੀ ਵਾਲੀ ਹੋ ਗਈ। ਮੈਂ ਕਿਹਾ ਚਲੋ ਜੀ ਤੁਹਾਡੀ ਮੰਨ ਲੈਂਦੇ ਹਾਂ। ਤੇ ਜਦੋਂ ਮੰਨੀ ਤੇ ਫਿਰ ਹੁਣ ਦੇਖਦੇ ਆ ਤਾਹਾਂ ਠਾਹਾਂ ਵੀ ਹਾਂਜੀ ਸੱਚੀ ਗੱਲ ਕਹੀ ਸੀ ਤੁਸੀਂ ਵੀ ਪੁਲੀ ਖਰਾਬ ਸੀ। ਕੱਲ੍ਹ ਵੀ ਬੈਲਟ ਟੁੱਟ ਗਈ, ਮੈਨੂੰ ਕਹਿੰਦਾ ਵੀ ਬੈਲਟ ਟੁੱਟ ਗਈ ਫਿਰ ਜਦੋਂ ਕੱਲ੍ਹ ਉੱਥੇ ਚੱਲਦੀ ਚੱਲਦੀ। ਤੇ ਫਿਰ ਮੈਂ ਇਹਨੂੰ ਦੱਸਿਆ, ਮੈਂ ਕਿਹਾ ਬੈਲਟ ਟੁੱਟਣ ਦਾ ਕਾਰਨ ਹੀ ਆਹ ਪ੍ਰੋਬਲਮ ਆ, ਨਹੀਂ ਬੈਲਟ ਟੁੱਟਣੀ ਨਹੀਂ ਸੀ। ਤੇ ਫਿਰ ਹੁਣ ਜਦੋਂ ਦੇਖਿਆ ਤਾਂ ਜਾ ਕੇ ਇਹ ਕੰਮ ਕਰ, ਜਦ ਮੈਂ ਕਿਹਾ ਖੋਲ੍ਹੋ ਵੀ ਬੈਲਟ ਨਹੀਂ ਪਾਉਣੀ, ਮਸ਼ੀਨ ਨੂੰ ਖੋਲ੍ਹੋ ਤੁਸੀਂ, ਮਗਰਲਾ ਪੱਲਾ ਲਾਹੋ, ਜਿੰਨਾ ਚਿਰ ਮਗਰਲਾ ਪੱਲਾ ਨਹੀਂ ਲਾਉਂਦੇ ਤੁਸੀਂ ਉਨਾ ਚਿਰ ਨਹੀਂ ਪਾਉਣੀ। ਰਾਤ ਫੇਰ ਪਾਉਣ ਲੱਗੀ, ਕਹਿੰਦੀ ਜਾਂ ਪੱਲੇ, ਮੈਂ ਕਿਹਾ ਨਹੀਂ ਮਗਰਲਾ ਪੱਲਾ ਖੋਲ੍ਹੋ। ਜਦੋਂ ਮਗਰਲਾ ਪੱਲਾ ਖੋਲ੍ਹਿਆ ਤਾਂ ਦੇਖਿਆ ਤਾਂ ਹੋਇਆ। ਹੁਣ ਨਵਾਂ ਪੱਲਾ ਲਿਆ ਕੇ ਦਿੰਦੇ ਹਾਂ ਤੇ ਪਾਉਂਦੇ ਹਾਂ। ਆਹ ਖੇਤ ਮਸਾਂ ਸੁੱਕਿਆ ਦੇਖ ਲਓ। ਤੇ ਅੱਜ ਬਿਜਾਈ ਕਰਨੀ ਆ ਬਾਈ ਉਹਦੀ, ਜਿਹੜਾ ਡਾਇਮੰਡ ਆਲੂ ਨਹੀਂ ਆਪਣਾ ਸੀਗਾ, ਸੈਂਪਰਾ ਕਰੀ ਸੀ, ਅੱਜ ਉਹ ਬੀਜਣਾ ਵਾ ਡਾਇਮੰਡ ਆਲੂ, ਕਿਉਂਕਿ ਉਹੀ ਸੱਠ ਪੈਂਹਠ ਬਾਹਠ ਤਰੇਹਠ ਗੱਟੂ ਸੀਗੇ ਜਿਹੜਾ ਆਪਾਂ ਸੀਡ ਰੱਖਿਆ ਸੀ ਉਹਦੇ ਵਿੱਚੋਂ, ਬਾਕੀ ਤਾਂ ਆਪਾਂ ਦੇ ਤਾ। ਤੇ ਅੱਜ ਬਿਜਾਈ ਜਾਣੀ ਕਿ ਕਰਨੀ ਆ ਆਪਾਂ ਇਹਦੀ ਡਾਇਮੰਡ ਦੇ ਜਿਹੜਾ ਸੈਂਪਰ ਵਾਲਾ ਸੀਗਾ। ਦੇਖਦੇ ਆਂ ਵੀ ਜਰਮੀਨੇਸ਼ਨ ਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ। ਹੁਣ ਪਤਾ ਤਾਂ ਬਾਅਦ ਚ ਹੀ ਲੱਗਣਾ, ਹਜੇ ਤਾਂ ਜੂਏ ਵਾਲਾ ਕੰਮ ਹੀ ਆ ਵੀ ਬੀਜ ਕੇ ਉਹ ਕਰ ਸਕਦੇ, ਉਸ ਤੋਂ ਬਾਅਦ ਪਤਾ ਲੱਗੂ ਵੀ ਕੀ ਹੁੰਦਾ ਕੀ ਨਹੀਂ ਹੁੰਦਾ। ਕੋਈ ਕੋਈ ਦਿਨ ਹੁੰਦਾ ਇਹੋ ਜਿਹਾ ਕਿ ਜਿੱਦਣ ਮਸ਼ੀਨਰੀ ਦੀ ਖਰਾਬ ਹੋ ਜਾਵੇ, ਪਰ ਚੱਲ ਜਾਂਦਾ, ਇੰਨੀ ਟੈਨਸ਼ਨ ਨਹੀਂ ਲੈਣ ਦੀ ਲੋੜ। ਮਸ਼ੀਨਰੀ ਆ, ਜਦੋਂ ਚੱਲੂਗੀ ਤਾਂ ਮਾੜਾ ਮੋਟਾ ਖਰਾਬੀ ਵੀ ਆਉਣੀ ਜ਼ਰੂਰੀ ਆ, ਹੁੰਦੀ ਵੀ ਆ ਖਰਾਬੀ।